ਤਕਸ਼ਰੀ ਪੰਨਾ ਸਾਹਿਬ ਦੇ ਸਾਫ ਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਨੇ ਕਿਹਾ ਸ਼੍ਰੋਮਣੀ ਅਕਾਲ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬੇਸ਼ੱਕ ਤਨਖਾਹਿਆ ਕਰਾਰ ਦਿੱਤਾ ਗਿਆ ਇਹ ਪਰ باوجود ਇਸ ਦੇ ਉਹਨਾਂ ਨੂੰ ਹਲੇ ਤੱਕ ਕੋਈ ਵੀ ਤਨਖਾਹ ਨਹੀਂ ਲਗਾਈ ਗਈ ਇਸ ਦੇ ਦੌਰਾਨ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਸ ਦੇ ਪਿੱਛੇ ਕੋਈ ਵੀ ਸਾਜ਼ਿਸ਼ ਹੈ ਇਹੀ ਨਹੀਂ ਉਹਨਾਂ ਨੇ ਇਹ ਵੀ ਕਿਹਾ ਕਿ ਬਾਗੀ ਸਾਥੀਆਂ ਦੇ ਵੱਲੋਂ ਚੁਕੇ ਸਵਾਲਾਂ ਉੱਤੇ ਵੀ ਉਹਨਾਂ ਸਾਰਿਆਂ ਦੀਆਂ ਗਲਤੀਆਂ ਨੂੰ ਸੁਖਬੀਰ ਸਿੰਘ ਬਾਦਲ ਨੇ ਆਪਣੀ ਝੋਲੀ ਪਾਇਆ ਹੈ ਉਨਾਂ ਕਿਹਾ ਕਿ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ ਇਸ ਤੋਂ ਇਲਾਵਾ ਕਾလီ ਦਲ ਨੂੰ ਖਤਮ ਕਰਨਾ ਲਈ ਸੋਚੀ ਸਮਝੀ ਸਾਜ਼ਿਸ਼ ਦੱਸਿਆ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਸ ਨੂੰ ਬਚਾਉਣ ਦੇ ਲੋੜ ਹੈ ਇਸ ਤੋਂ ਇਲਾਵਾ ਉਹ ਬਾਗੀ ਤਲ ਸਮੇਤ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਕਾਫੀ ਜ਼ਿਆਦਾ ਹਵਰਦੇ ਨਜ਼ਰ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੜਗ ਪੂਜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਉਂਕਿ ਸ਼੍ਰੋਮਣੀ ਕਮੇਟੀ ਚੋਂ ਹੀ ਇਹ ਪਾਰਟੀ ਨਿਕਲੀ ਹੈ ਇਹ ਪਾਰਟੀ ਕਿਸੇ ਰਾਜਨੀਤਿਕ ਅੰਦੋਲਨ ਚੋਂ ਜਾਂ ਕਿਸੇ ਰਾਜਨੀਤਿਕ ਗਠਬੰਧਨ ਚੋਂ ਜਾਂ ਕਿਸੇ ਰਾਜਨੀਤਿਕ ਪਾਰਟੀ ਚੋਂ ਨਹੀਂ ਨਿਕਲੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਇਹਨੂੰ ਜਨਮ ਦਿੱਤਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਸੀਸ ਦੇ ਕੇ ਔਰ ਸ਼ਹੀਦੀਆਂ ਦੇ ਕੇ ਹੋਂਦ ਵਿੱਚ ਲਿਆਂਦੀ ਥੋੜਾ ਜਿਹਾ ਸਖਤ ਫੈਸਲੇ ਕਰਨ ਦੀ ਲੋੜ ਹੈਗੀ ਹੈ ਜੇ ਇਸ ਦੀ ਗਹਿਰਾਈ ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ ਤੁਸੀਂ ਇਸ ਦੀ ਪਾਰਟੀ ਪੱਧਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਐਗਜ਼ੀਕਟਿਵ ਕਮੇਟੀ ਆਪਣੇ ਪੱਧਰ ਤੇ ਸਿੱਖ ਸੰਸਥਾਵਾਂ ਆਪਣੇ ਪੱਧਰ ਤੇ ਜਾਂਚ ਕਰਾ ਲੈਣ ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ ਮੇਰਾ ਖਿਆਲ ਹੈ 23 ਤੱਕ ਉਹ ਜਥੇਦਾਰ ਰਹੇ ਨੇ ਉਹਨਾਂ ਨੇ ਪੰਥ ਨੂੰ ਕੀ ਉਹਨਾਂ ਦੀ ਦੇਣ ਹੈਗੀ ਹੈ ਪੰਥ ਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਇਹ 16 ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ ਚ ਕਢਵਾ ਦਿੱਤਾ ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਸ੍ਰੀਮਾਨ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ ਉਹੀ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਇੱਕ ਬਹੁਤ ਵੱਡੇ ਲੇਖਕ ਇੱਕ ਬਹੁਤ ਵੱਡੇ ਸੰਪਾਦਕ ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ ਕਿਉਂਕਿ ਇਹਨਾਂ ਨੂੰ ਲੱਗਿਆ ਵੇ ਜੱਥੇਦਾਰ ਤਾਂ ਮੈਂ ਹੀ ਆ ਤੇ ਮੈਂ ਹੀ ਵਿਦਵਾਨ ਆ ਕੌਮ ਚ ਹੋਰ ਕੋਈ ਕਿਵੇਂ ਹੋ ਜਾਏ ਮੇਰੇ ਰਹਿੰਦੇ ਆ ਉਹਨੂੰ ਪਾਸੇ ਕਰਵਾ ਦਿੱਤਾ ਉਸ ਤੋਂ ਬਾਅਦ ਇਹਨਾਂ ਨੇ ਅੱਜ ਹੁਣ ਬੋਲੇ ਸਦਾਰ ਵਿਰਸਾ ਸਿੰਘ ਵਲਟੋਆ ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾ ਦਿੱਤਾ ਔਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਪਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ ਉਦੋਂ ਜਿਹੜੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਿਹੜੇ ਗਏ ਸਨ ਠਾਣੇ ਵਿੱਚ ਉਹਨਾਂ ਦੇ ਖਿਲਾਫ ਜਾਂਚ ਕਮੇਟੀ ਬਣਾਈ ਉਹਦੀ ਰਿਪੋਰਟ ਵੀ ਆ ਗਈ ਉਹਦੇ ਬਾਰੇ ਵੀ ਸਿੰਘ ਸਾਹਿਬ ਜੀ ਨੇ ਕੁਝ ਨਹੀਂ ਕੀਤਾ ਉਦੀ ਰਿਪੋਰਟ ਆ ਜਾਣ ਦੇ ਬਾਅਦ ਹੀ ਕੋਈ ਐਕਸ਼ਨ ਲੈ ਲੈਂਦੇ ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ ਹੋ ਸਕਦਾ ਮੈਂ ਗਲਤ ਹੋਵਾਂ ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼ਰਮਣੇ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਉਹ ਤੁਸੀਂ ਕਿੱਥੋਂ ਲਿਆਂਦੀਆਂ ਨੇ ਪੰਥ ਨੂੰ ਜਾਂ ਸਬੰਧਤ ਧਿਰਾਂ ਨੂੰ ਦੀ ਜਾਂਚ ਕਰਾਉਣੀ ਚਾਹੀਦੀ ਵੀ ਇੰਡੀਆਂ ਵੱਡੀਆਂ ਪ੍ਰਾਪਰਟੀਆਂ ਇਹਨੇ ਥੋੜੇ ਸਮੇਂ ਵਿੱਚ ਕਿਵੇਂ ਵੜਦੀਆਂ ਨੇ ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ ਪੰਥਕ ਸ਼ਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਇੱਕ ਮੈਂਬਰ ਇੱਕ ਬੰਦਾ ਸ੍ਰੀਮਾਨ ਸਿੰਘ ਸਾਭ ਜੀ ਤੁਸੀਂ ਪੰਥ ਦੇ ਸਾਹਮਣੇ ਲਿਆਵਿਆ ਆ ਬੰਦਾ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਮੁਕਾਬਲੇ ਹੈਗਾ ਤੇ ਪੰਥ ਤੁਹਾਨੂੰ ਮੰਨ ਜੇ ਵੀ ਆ ਮੈਂ ਪੈਦਾ ਕੀਤਾ ਮੈਂ ਪੰਥ ਨੂੰ ਦੇਣ ਦਿੱਤੀ ਹੈ ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਜ਼ ਸੀ ਤੁਸੀਂ ਗੈਰ ਹਾਜ਼ਰ ਸੀ ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ اجلاس ਸੀ ਉਹਦੇ ਤੁਸੀਂ ਗੈਰਹਾਜ਼ਰ ਸੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜਾ ਹੁਣ ਨਿਕਲਿਆ ਗੁਰਪੁਰਬ ਮਾਰਾ ਦਾ 555ਵਾਂ ਉਹਦੇ ਵਿੱਚ ਤੁਸੀਂ ਪੰਥ ਦੀ ਗੈਰਹਾਜ਼ਰ ਤੁਸੀਂ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ ਤੁਹਾਡਾ ਮਤਲਬ ਕਿਸ ਦੇ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ ਸਾਰੇ ਸਿੱਖ ਗਏ ਦੁਕਾਨਾਂ ਬੰਦ ਕਰਕੇ ਕਾਰੋਬਾਰ ਛੱਡ ਕੇ ਬੱਚੇ ਪੜ੍ਹਾਈਆਂ ਛੱਡ ਕੇ ਠੰਡ ਨਾ ਵਿਚਾਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜਮਾਤ ਹੈ ਉਹ ਸultanpur ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ ਸਾਰੇ ਸਿੰਘ ਸਾਹਿਬਾਨ ਆਏ ਤੁਸੀਂ ਬਗੈਰ ਆਜ਼ਰੋ ਤੁਸੀਂ ਦੁਬਈ ਫਿਰਦੇ ਹੋ ਤੁਸੀਂ ਕਿਤੇ ਹੋਰ ਫਿਰਦੇ ਹੋ ਇਹ ਲਿਫਾਫਿਆਂ ਦੇ ਚੱਕਰ ਚ ਤਾਂ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ ਇਸ ਕਰਕੇ ਥੋੜਾ ਜਿਆ ਆਪਣੇ ਆਪ ਵਿੱਚ ਸੋਚੋ ਸਿੰਘ ਸਾਹਿਬ ਜੀ ਤੁਹਾਡਾ ਫਰਜ਼ ਬਣਦਾ ਹੈ ਇਸ ਕਰਕੇ ਦੇਰ ਕਿਉਂ ਕਰ ਰਹੇ ਹੋ ਸ੍ਰੀਮਾਨ ਸਿੰਘ ਸਾਹਿਬ ਜੀ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਰੂਪ ਚ ਇਕ ਗੁਜ਼ਾਰਿਸ਼ ਕਰਦਾ ਬੇਨ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਾਂ ਮੁਕਤ ਕਰਨ ਵਿੱਚ ਦੇਰ ਨਾ ਕਰੋ ਇਹਦੇ ਨਾਲ ਪੰਥ ਦਾ ਨੁਕਸਾਨ ਹੋ ਰਿਹਾ ਅੱਜ ਧੜਾ ਧੜ ਸਾਰੇ ਲੀਡਰ ਅਕਾਲੀ ਦਲ ਦੇ ਸ਼ਰਮਣੀ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਵਿੱਚ ਅਸਤੀਫੇ ਦੇ ਰਹੇ ਨੇ ਵੀ ਅਕਾਲੀ ਦਲ ਤੁਸੀਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤੇ ਪ੍ਰੋਟੈਕਟਿਵ ਹੋ ਤੁਸੀਂ ਤਾਂ ਕਸਟੋਡੀਓ ਨੂੰ ਸਿੱਖ ਪੰਥ ਦੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਰਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਿੱਖ ਪੰਥ ਦੀ ਖੜਕ ਭੁਜਾ ਹੈ ਤੁਹਾਡੇ ਕੋਲ ਸ਼ਕਤੀ ਕਿਹੜੀ ਹੈ ਤੁਹਾਨੂੰ ਅਕਾਲੀ ਦਲ ਤੋਂ ਬਿਨਾ ਸਾਨੂੰ ਪੁੱਛਣਾ ਕਿਨੇ ਹੈ ਸਾਡੀ ਹੋਂਦ ਹਸਤੀ ਕਿਹੜੀ ਹੈ ਅੱਜ ਠੀਕ ਹੈ ਤੁਸੀਂ ਉਧਰ ਜਾਂਦੇ ਹੋ ਉਧਰ ਜਾਂਦੇ ਹੋ ਠੀਕ ਹੈ ਜਾਓ ਤੁਹਾਡਾ ਸਨਮਾਨ ਗੁਰੂ ਹੋਰ ਵਧਾਵੇ ਸਾਨੂੰ ਖੁਸ਼ੀ ਹੈ ਪਰ ਜਿਸ ਕਰਕੇ ਸਨਮਾਨ ਮਿਲਿਆ ਉਹ ਨਾ ਮੁੱਕ ਜਾਏ ਅੱਜ ਤੁਸੀਂ ਕਹਿ ਰਹੇ ਹੋ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਦੋਸ਼ੀ ਨੇ ਤੇ ਤਨਖਾਈਏ ਨੇ ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲਿਆ ਫਿਰ ਤੁਸੀਂ ਆਪਣੇ ਅਕੀਦੇ ਨੂੰ ਦੇਖੋ ਤੁਸੀਂ ਆਪਣੇ ਹਿਰਦੇ ਨੂੰ ਦੇਖੋ ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ ਫਿਰ ਤੁਸੀਂ ਕੀ ਇੱਕ ਤਨਖਾਹੀ ਇਹਦੇ ਲਾਏ ਹੋ ਜਥੇਦਾਰ ਹੋ ਉਹਦੀ ਪਾਰਟੀ ਦੇ ਲਾਏ ਹੋ ਜਥੇਦਾਰ ਹੋ ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰਮਣੀ ਗੁਰਦਾਰ ਪ੍ਰਬੰਧਕ ਕਮੇਟੀ ਉਹਦੇ ਲਾਏ ਹੋ ਜਥੇਦਾਰ ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਇਹ ਕਹਿੰਦੇ ਹੋਇਆ ਕਿ ਮੈਂ ਇੱਕ ਤਨਖਾਹੀ ਇਹਦਾ ਲਾਇਆ ਹੋਇਆ ਜਥੇਦਾਰ ਨਹੀਂ ਰਹਿਣਾ ਤੁਸੀਂ ਜਥੇਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾਰ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ ਪੰਥਕ ਵਿਦਵਾਨਾਂ ਦਾ ਘਾਣ ਹੋ ਰਿਹਾ ਪੰਥਕ ਹਸਤੀਆਂ ਦਾ ਘਾਣ ਹੋ ਰਿਹਾ ਪੰਥਕ ਲੀਡਰਾਂ ਦਾ ਘਾਣ ਹੋ ਰਿਹਾ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ ਜਸਟਿਸ ਡਿਲੇਡ ਜਸਟਿਸ ਡਿਨਾਈਡ ਵਾਲੀ ਗੱਲ ਨਾ ਕਰੋ ਤੇ ਇਸ ਗੱਲ ਵਿੱਚ ਧਿਆਨ ਰੱਖੋ ਕਿ ਹਵਾ ਦਾ ਰੁਖ ਵੀ ਦੇਖ ਐ ਆਗ ਲਗਾਉਣ ਵਾਲੇ ਉੜ ਕੇ ਚਿੰਗਾਰੀ ਨਾ ਕੋਈ ਤੇਰੇ ਘਰ ਪਹੁੰਚੇ ਐਸਾ ਨਾ ਹੋਵੇ ਕਿ ਤੁਹਾਡਾ ਆਪਣਾ ਹੀ ਨੁਕਸਾਨ ਹੋਵੇ ਔਰ ਆਪਣਾ ਹੀ ਨੁਕਸਾਨ ਹੋ ਰਿਹਾ ਅਗਰ ਪੰਥ ਦਾ ਨੁਕਸਾਨ ਹੋ ਰਿਹਾ ਤਾਂ ਤੁਹਾਡਾ ਆਪਣਾ ਹੀ ਨੁਕਸਾਨ ਹੋ ਰਿਹਾ ਇਹ ਪਦਵੀਆਂ ਇਹ ਮਾਨ ਸਨਮਾਨ ਗੁਰੂ ਪੰਥ ਦਿਆਂ ਦਿੱਤੀਆਂ ਹੋਈਆਂ ਨੇ ਤੇ ਜੇ ਗੁਰੂ ਪੰਥ ਹੀ ਨਾ ਰਿਹਾ ਤਾਂ ਫਿਰ ਉਹ ਬੋਲ ਸਾਨੂੰ ਗਿਆਨੀ ਗਿਆਨ ਸਿੰਘ ਦੇ ਯਾਦ ਕਰਨੇ ਚਾਹੀਦੇ ਨੇ ਕਿ ਪੰਥ ਕੀ ਰਹੇਗੀ ਤਾਂ ਗ੍ਰੰਥ ਕੀ ਰਹੇਗੀ ਨਾਥ ਪੰਥ ਕੀ ਨਾ ਰਹੀ ਤਾਂ ਗ੍ਰੰਥ ਕੌਣ ਮੰਨੇਗਾ ਅੱਜ ਤੁਸੀਂ ਬੇਅਦਬੀਆਂ ਦਾ ਗੱਲ ਕਰ ਨਿੰਦ ਨਹੀਂ ਇਹ ਇਹਦੀ ਭਿਆਨਕ ਨਿੰਦਾ ਕਰਨੀ ਚਾਹੀਦੀ ਹੈ ਪਰ ਜੇ ਤੁਸੀਂ ਪੰਥ ਨੂੰ ਕਮਜ਼ੋਰ ਕਰਨ ਵਿੱਚ ਤੁਹਾਡਾ ਹੱਥ ਸ਼ਾਮਲ ਹੋਇਆ ਤਾਂ ਫਿਰ ਤੁਹਾਡੀ ਪੰਥ ਕਲ ਨੂੰ ਨਿੰਦਾ ਨਹੀਂ ਕਰੇਗਾ ਤੁਹਾਨੂੰ ਪੰਥ ਕਿਵੇਂ ਬਖਸ਼ੇਗਾ ਤੁਸੀਂ ਕਿਹਦੇ ਕੋਲ ਜਾ ਕੇ ਕਹੋਗੇ ਤੁਹਾਡਾ ਲਗਾਤਾਰ ਗੁਰਪੁਰਬਾਂ ਤੋਂ ਗਾਇਬ ਹੋਣਾ ਇਜਲਾਸ ਤੋਂ ਗਾਇਬ ਹੋਣਾ ਦੱਸਦਾ ਹੈ ਆਪਣੇ ਆਪ ਵਿੱਚ ਕਿ ਤੁਸੀਂ ਪੰਥ ਦੇ ਨਾਲ ਨਹੀਂ ਹੋ ਇਸ ਕਰਕੇ ਤੁਹਾਨੂੰ ਪੰਥ ਤੇ ਰਹਿਣ ਪੰਥ ਦੀ ਪਦਵੀ ਤੇ ਰਹਿਣ ਦਾ ਜਿਹੜਾ اخਲਾਕੀ ਹੱਕ ਵੀ ਨਹੀਂ ਹੈਗਾ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਸਖਤ ਫੈਸਲਾ ਲਓ ਤੁਸੀਂ ਕਿਉਂ ਨਹੀਂ ਫੈਸਲਾ ਲੈਂਦੇ ਤੁਸੀਂ 1986 ਦਾ ਜਹੇਦਾਰ ਗੁਰਚਰਨ ਸਿੰਘ ਟੋੜਾ ਦਾ ਉਹ ਸਖਤ ਫੈਸਲਾ ਯਾਦ ਕਰੋ ਜਦੋਂ ਉਹਨਾਂ ਨੇ ਸਖਤ ਫੈਸਲੇ ਲਏ ਸੀ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਬੰਦਾ ਪੰਥ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਤੁਸੀਂ ਆਪਣੀ ਇਨਕੁਆਇਰੀ ਕਰਾ ਲਓ ਮੇਰੇ ਕੈਂਡ ਤੇ ਨਹੀਂ ਡੇਰਾ ਮੁਖੀ ਦੀ ਮਾਫੀ ਵਿੱਚ ਜਿਹੜਾ ਸਰਦਾਰ ਸੁਖਵੀਰ ਸਿੰਘ ਬਦਨਾਮ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਉਹਦੇ ਵਿੱਚ ਜਿੰਨੇ ਤੁਹਾਡੇ ਬਾਗੀ ਨੇ ਇਹ ਸਾਡੇ ਸਤਕਾਰਯੋਗ ਚੰਦੂ ਮਾਜਰਾ ਸਾਹਿਬ ਨੇ ਮੈਂ ਸਾਹਿਬ ਕਹਿਣਾ ਸਾਡੇ ਸਤਕਾਰਯੋਗ ਭੈਣ ਬੀਬਾ ਜਾਗੀਰ ਕੌਰ ਸਾਹਿਬਾ ਨੇ ਉਹਨਾਂ ਨੂੰ ਪੰਥ ਨੇ ਵੱਡੀਆਂ ਪਦਵੀਆਂ ਦਿੱਤੀਆਂ ਰੱਖੀਆਂ ਔਰ ਹੋਰ ਨੇ ਉਦੋਂ ਤਾਂ ਤੁਸੀਂ ਸਾਰੇ ਕੀ ਕਹਿੰਦੇ ਨੇ ਮਲਾਈ ਵਾਲੇ ਸਮੇਂ ਵਿੱਚ ਤਾਂ ਸੁਖਵੀਰ ਸਿੰਘ ਬਾਦਲ ਤੁਹਾਨੂੰ ਦੋਸ਼ੀ ਨਹੀਂ ਨਜ਼ਰ ਆਏ ਅੱਜ ਤੁਹਾਨੂੰ ਦੋਸ਼ੀ ਨਜ਼ਰ ਆ ਰਹੇ ਨੇ ਤੁਹਾਡਾ ਕਿਤੇ ਹੋਰ ਕਿਸੇ ਪਾਸੇ ਤਾਂ ਨਹੀਂ ਨਜ਼ਰੀਆ ਬਦਲਿਆ ਆ ਪਰ ਤੁਹਾਨੂੰ ਕਿਸੇ ਪੱਠੇ ਨਹੀਂ ਪਾਉਣੇ ਤੁਹਾਡਾ ਕੰਮ ਜੇ ਆਉਣਾ ਹੈ ਤਾਂ ਉਹ ਖਾਲਸਾ ਪੰਥੀ ਕੰਮ ਆਉਣਾ ਹੈ ਇਸ ਕਰਕੇ ਗੁਰੂ ਪੰਥ ਤੇ ਗੁਰੂ ਗ੍ਰੰਥ ਨਾਲ ਧੋਖਾ ਨਾ ਕਰੋ ਗਦਾਰੀ ਨਾ ਕਰੋ ਤੇ ਗੁਰੂ ਪੰਥ ਤੇ ਗੁਰੂ ਪੰਥ ਦੀ ਸਰਦਾਰੀ ਨੂੰ ਅੱਗੇ ਵਧਾਓ ਸਾਡੇ ਕੋਲ ਜੇ ਪੰਜਾਬ ਵਿੱਚ ਅਕਾਲੀ ਦਲ ਬਾਦਲ ਸ਼ਰਮਣੀ ਅਕਾਲੀ ਦਲ ਜੇ ਸਾਡੇ ਕੋਲ ਹੈਗਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਤਾਂ ਹੀ ਸਾਡੀ ਹੋਂਦ ਹਸਤੀ ਵਿਸ਼ਵ ਵਿੱਚ ਹੈਗੀ ਹੈ ਅਸੀਂ ਅਕਾਲ ਤਖਤ ਸਾਹਿਬ ਦੀ ਮਹਾਨਤਾ ਤੇ ਉਸ ਦੇ ਸਨਮਾਨ ਨੂੰ ਕਿਵੇਂ ਬਚਾ ਸਕਦੇ ਹਾਂ ਜੇ ਸਾਡੇ ਕੋਲ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਹੋਵੇ ਕੱਲ ਨੂੰ ਹੋਰਾਂ ਦਾ ਕਬਜ਼ੇ ਹੋ ਜਾਣਗੇ ਜਿਹੜਾ ਤੁਸੀਂ ਕਰਾਉਣਾ ਤਾਂ ਨਹੀਂ ਚਾਹੁੰਦੇ ਕਿਤੇ ਇਸ ਕਰਕੇ ਜ਼ਿਆਦਾ ਦੇਰ ਨਾ ਕਰੋ ਐਸਾ ਨਾ ਹੋਵੇ ਕਿ ਫਿਰ ਪਛਤਾਣਾ ਕਿਆ ਥੀ ਹੈ ਜਦ ਚੁੜੀਆਂ ਚੜੀਆਂ ਚੁੱਕ ਗਈ ਖੇਤ ਨੁਕਸਾਨ ਜੇ ਪੰਥ ਦਾ ਤੁਹਾਡੇ ਹੁੰਦਿਆਂ ਹੋ ਗਿਆ ਤਾਂ ਤੁਸੀਂ ਖੁਦ ਵੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕੋਗੇ ਇਸ ਲਈ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕੇਸਰੀ ਨਿਸ਼ਾਨ ਹੇਠਾਂ ਆਓ ਬਸੰਤੀ ਨਿਸ਼ਾਨ ਹੇਠਾਂ ਆਓ ਤੇ ਇਕੱਠੇ ਹੋ ਕੇ